ਫਾਜ਼ਿਲਕਾ ਦੇ ਫਲਾਈਓਵਰ ਤੇ ਪਰਾਲੀ ਦੀਆਂ ਗੱਠਾਂ ਨਾਲ ਭਰੇ ਟਰਾਲੇ ਨੂੰ ਅਚਾਨਕ ਅੱਗ ਲੱਗ ਗਈ, ਜਿਸ ਤੋਂ ਬਾਅਦ ਸੂਚਨਾ ਮਿਲਣ ਤੇ ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਵੱਲੋਂ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ। ਕਰੀਬ ਤਿੰਨ ਘੰਟੇ ਦੀ ਕੜੀ ਮੁਸ਼ੱਕਤ ਤੋਂ ਬਾਅਦ ਵੀ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ। ਇੱਥੇ ਹੈਰਾਨ ਕਰਨ ਵਾਲੀ ਗੱਲ ਇਹ ਸਾਹਮਣੇ ਆਈ ਕਿ ਅੱਗ ਬੁਝਾਉਣ ਲਈ ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਦੀ ਪਾਈਪ ਵੀ ਲੀਕ ਕਰ ਰਹੀ ਸੀ। ਇਸ ਤੋਂ ਇਲਾਵਾ ਟਰਾਲਾ ਵੀ ਓਵਰਲੋਡ ਗੱਠਾਂ ਦਾ ਭਰਿਆ ਹੋਇਆ ਸੀ। ਇਸ ਦੌਰਾਨ ਫਲਾਈਓਵਰ ਤੇ ਆਵਾਜਾਈ ਪੂਰੀ ਤਰ੍ਹਾਂ ਠੱਪ ਹੋ ਗਈ। ਆਖਿਰਕਾਰ ਕਾਫੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਜਾ ਸਕਿਆ।
ਬੱਸਾਂ ਜੀ, ਇੱਥੇ ਬੱਸਾਂ ਵਾਲਿਆਂ ਨੇ ਧਰਨਾ ਮਾਰਿਆ। ਤਕਰੀਬਨ ਇਹਨੂੰ ਅੱਗ ਲੱਗੀ ਨੂੰ ਦੋ ਘੰਟੇ ਹੋ ਗਏ ਤੇ ਦੋ ਘੰਟੇ ਹੋ ਗਏ ਨੂੰ ਰੱਬ ਜਾਣੇ ਕਿਵੇਂ ਲੱਗੀ, ਕਿਸੇ ਤਰ੍ਹਾਂ ਨਾਲ ਕੋਈ ਚਲਾਕੀ ਕਰ ਸਕਦਾ ਨਹੀਂ ਕਿਵੇਂ। ਉਹ ਬੱਸਾਂ ਲੈ ਕੇ ਭੱਜ ਚੁੱਕੇ, ਧਰਨਾ ਬਾਟ ਗਏ। ਫਿਰ ਆਰਮੀ ਵਾਲੇ ਵੀ ਇੱਥੇ ਆਏ ਨੇ। ਉਹ ਪਰਾਲੀ ਆ ਗਈ ਜੀ, ਉਹਨਾਂ ਦਾ ਘੱਟ ਤੋਂ ਘੱਟ ਦੋ ਲੱਖ ਦਾ ਨੁਕਸਾਨ ਹੋ ਚੁੱਕਿਆ। ਉਹਨਾਂ ਦਾ ਟਰੇਲਰ ਦਾ ਟਾਇਰ ਫਟ ਚੁੱਕਿਆ, ਟਰੇਲਾ ਟਰੈਕਟਰ ਵੱਜ ਗਿਆ। ਇੱਥੇ ਤਿੰਨ ਫਾਇਰ ਬ੍ਰਿਗੇਡ ਆਏ, ਖਤਮ ਹੋ ਗਏ। ਹੁਣ ਚੌਥੀ ਲੈਣ ਗਏ ਨੇ।
ਇਧਰੋਂ ਅੱਗ ਲੱਗੇ ਤੇ ਭਮਾਕੜ ਨਿਕਲਿਆ, ਉਦੋਂ ਦੀ ਰੌਲਾ ਮੈਂ ਪਾਤਾ। ਇਧਰੋਂ ਨਾਲ ਹੀ ਇੱਧਰ ਫਾਇਰ ਬ੍ਰਿਗੇਡ ਨੂੰ ਕਾਲ ਕੀਤੀ ਹੈ ਜਦੀ। ਹਾਂ, ਇਧਰੋਂ ਭਾਂਬੜ ਨਿਕਲਦਾ ਮੈਂ ਹੀ ਦੇਖੀ, ਮੇਰੀ ਗੱਡੀ ਉਰੇ ਸੀ ਨਾ, ਟਰੈਕਟਰ ਦੇ ਲਵੇ ਸੀ ਮੇਰੀ ਗੱਡੀ ਨਾਲ, ਮੈਂ ਹੀ ਰੌਲਾ ਪਾਇਆ। ਮਾੜੀ ਗੱਲ ਆ ਅਨਸਰਾਂ ਦੀ, ਦੇਖੋ ਐਦਾਂ ਜੇ ਕੋਈ ਹੋਰ ਕੋਈ
ਬਾਅਦ ਖੁੱਲਿਆ ਜਾ ਅੱਛਾ, ਪਹਿਲਾਂ ਨਹੀਂ ਚੱਕਿਆ?
ਅੱਗ ਲੱਗਣ ਤੋਂ ਨਹੀਂ ਨਹੀਂ ਨਹੀਂ,
ਪਹਿਲਾਂ ਨਹੀਂ ਪਹਿਲਾਂ ਧਰਨਾ ਦਾ ਚੱਕਿਆ ਜਾ ਰਿਹਾ ਸੀ, ਗੱਡੀਆਂ ਕਰਾ ਰਹੇ ਸਾਈਡ ਤੇ। ਧਰਨਾ ਦਾ ਚੱਕਿਆ ਗਿਆ ਸੀਗਾ, ਗੱਡੀਆਂ ਸਾਈਡ ਤੇ ਕਰਾ ਦਿੱਤੀ। ਜਦ ਹੀ ਉਹਨੂੰ ਐ ਹੋ ਗਿਆ ਵੀ ਆਪਾਂ ਅੱਗ ਲਾ ਦਈਏ, ਜਦ- ਅੱਗ ਲਾ ਦਿੰਦੇ ਆਪਾਂ ਵੀ ਹੋਰ ਜਲਦੀ ਖੁੱਲੀ ਸ਼ੈਤਾਨੀ ਹੋ ਜੂਗੀ ਜਲਦੀ। ਬਾਈ ਮਾੜੀ ਅਨਸਰਾਂ ਦੀ ਮਾੜੀ ਇਹ ਗੱਲ ਆ, ਜੇ ਕੋਈ ਇੱਥੇ ਨਾ ਕੋਈ ਰੱਬ ਨਾ ਕਰੇ ਉਨੀ ਇੱਕ ਗੱਲ ਹੋਰ ਹੋ ਜਾਂਦੀ, ਕੋਈ ਗੱਡੀ ਪੈਟਰੋਲ ਦੀ, ਕੋਈ ਕੁਛ ਨਾ ਕੁਛ ਵੱਡੀ ਕੋਈ ਗੈਸ ਵਾਲੀ ਖੜੀ ਹੁੰਦੀ, ਫੇਰ ਕੀ ਬਣਦਾ ਉਰੇ? ਇਹ ਅਨਸਰਾਂ ਦੀ ਮਾੜੀ ਗੱਲ ਆ ਜਿਹੜੇ ਕਰਿਆ ਇਹ।